ਤਾੜੀ ਮਾਰ ਦਿਓ, ਸ਼ਾਹਪੁਰ ਮੇਰੇ ਲਈ ਵੀ ਤਾੜੀ ਮਾਰ ਦਿਓ। ਸਾਡੇ ਗੁਆਂਢੀ ਪਿੰਡ ਹੈ, ਬੜੀ ਸ਼ਾਨਦਾਰ ਜਿਹੜੀ ਖੇਡ ਹੈ। ਪਹਿਲੀ ਕਬੱਡੀ ਸ਼ਾਹਪੁਰੀਆ ਪਾ ਰਿਹਾ ਹੈ। ਇੱਕ ਕਾਰਨਰ ਤੇ ਮਨੀ ਪੰਡਤ ਹੈ, ਆਓ ਦੂਜੇ ਕਾਰਨਰ ਤੇ ਕਹਿੰਦੇ ਦੱਲੀ ਹੈ। ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ! ਡਬਲ ਟੱਚ ਤੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਸ਼ਾਹਪੁਰੀਆ। ਔਰ ਅਗਲੀ ਕਬੱਡੀ ਮਨਜੀਤ ਸਿੰਘ ਜੱਜ ਦਾ ਮੁੰਡਾ ਕਾਲੂ ਕਬੱਡੀ ਪਾਉਣ ਲਈ ਮਲੇਰਕੋਟਲੇ ਵਾਲਾ ਵਧਿਆ ਅੱਗੇ।
ਦੇਖੋ ਜੀ, ਇੱਧਰ ਅੰਕਲ ਦੇਖ ਲਓ ਜੀ, ਵੇਟ ਕਿੱਦਾਂ ਤੋੜਿਆ ਕਰਦੀ, ਦੇ ਚੱਪਲ ਫੇਰ ਚੱਪਲ ਚੱਲਦੇ ਆ। ਮਾਰਦਾ ਚਾਰ ਜਣੇ ਧੋਤੇ ਉੱਤੇ। ਇੰਨਾ ਹੀ ਵੇਟ ਟੁੱਟਦਾ। ਆ ਮੁੰਡੇ ਸਾਡੇ ਕੰਡੇ ਵਾਲੇ ਬੈਠੇ ਹੋਏ ਆ। ਮਰ ਗਿਆ ਭੱਜਦਾ ਬਾਊ, ਕਦੇ ਚੱਪਲਾਂ ਕਦੇ ਵੇਟ ਨਹੀਂ ਆਇਆ ਕਰਦਾ। ਇਹ ਹੈ ਸ਼ੌਂਕ ਮੁੰਡਿਆਂ ਨੂੰ ਕਬੱਡੀ ਖੇਲਣ ਦਾ।
ਰਸੂਲਪੁਰੀਆ ਕਾਲੂ ਮਸ਼ਹੂਰ ਹੋਇਆ ਹੈ। ਆਹ ਸਾਹਮਣੇ ਪੰਡਤ ਵਰਗੇ ਤਿਆਰ, ਲੱਗ ਗਿਆ ਜੱਫਾ। ਵਾਹ ਓਏ ਨੌਜਵਾਨ, ਕਿਆ ਬਾਤ ਹੈ, ਨੰਬਰ ਜੋੜ ਗਿਆ ਹੈ। ਆਓ ਜੀ ਅਗਲੀ ਰੇਡ ਤੇ ਕਰਦੇ ਗੱਲ ਪੰਡਤ ਜੀ, ਮੁੰਡਾ ਰੇਡ ਪਾਉਣ ਤੇ ਜ਼ਿਲ੍ਹਾ ਤੁਹਾਡੇ ਪਿੰਡ ਵਾਲਾ।
ਇਹ ਮੁੰਡਾ ਆਦਲ ਹੈ, ਸਾਡੇ ਦਿਲਬਰ ਇੰਜਣ ਦਾ ਮਿਸਤਰੀ ਹੈ, ਮੁੰਡਾ ਇੰਜਣ ਬੰਨ੍ਹਣ ਦਾ ਕੰਮ ਕਰਦਾ ਹੈ। ਕਹਿੰਦਾ ਜਦੋਂ ਗਰਾਰੀ ਅੜਦੀ ਫਿਰ ਲੋਕ ਕਮੈਂਟ ਨਹੀਂ ਕਰਦੇ, ਮੈਟਰ ਯਾਰੀ ਕਰਦੀ ਹੈ। ਕਿ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ, ਯਾਰ ਦਿਲਾਂ ਦੇ ਕੈਮਰੇ ਰੱਖੇ, ਕਿ ਮੁੜ ਇੰਜਣ ਬੰਨ੍ਹਣੇ ਪੈਂਦੇ ਆ, ਇੰਜਣ ਬੰਨ੍ਹਣ ਵਾਲੇ ਮੁੰਡੇ ਆ। ਆਏ ਮਨੀ ਪੰਡਤ, ਬੜੀ ਤਗੜੀ ਖੇਡ ਹੈ। ਆਏ ਹਾਏ, ਨਹੀਂ ਰੀਸਾਂ ਬਾਈ, 40 ਕਿਲੋ ਭਾਰ ਦੀਆਂ ਟੀਮਾਂ, ਜੇ ਕੋਈ ਐਂਟਰੀ ਕਰਾਉਣਾ ਚਾਹੁੰਦਾ ਕਰਾ ਸਕਦਾ ਹੈ।
ਪੰਡਤ ਹੈ ਨੌਜਵਾਨ ਗੱਭਰੂ। ਵਾਹ ਨੌਜਵਾਨ ਹੈ, ਤਗੜਾ ਜੱਫਾ ਲਾ ਕੇ ਨੰਬਰ ਜੋੜ ਗਿਆ ਹੈ। ਅਗਲੀ ਕਬੱਡੀ ਮੈਦਾਨ ਅੰਦਰ ਪਾਉਣ ਦੇ ਲਈ ਗੱਭਰੂ ਤਿਆਰ ਹੈ। ਲਓ ਜਾਫੀ ਤਿੰਨ ਹੈ ਮੇਰੇ ਵੀਰੋ, ਹੁਣ ਤਿੰਨਾਂ ਵਿੱਚੋਂ ਵੇਖਣਾ ਵੀ ਕੌਣ ਵੱਧ ਕੇ ਜੱਫਾ ਲਾਵੇਗਾ, ਕੌਣ ਬੱਲੇ ਬੱਲੇ ਕਰਾਵੇਗਾ। ਲੜਨਾ ਗੁਰਾਂ ਦੇ ਦਾਅ ਸਿੱਖਣੇ ਪੈਂਦੇ ਐ, ਰਹਿਣਾ ਪੈਂਦਾ ਅਸੂਲਾਂ ਤੇ, ਕੋਚ ਜੋ ਕਹਿੰਦੇ ਐ। ਜ਼ਰੂਰੀ ਹੈ ਖਿਡਾਰੀ ਲਈ ਨਿਮਰਤਾ ਤੇ ਸਤਿਕਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸੁਪਰ ਕਰਨਾ ਪੈਂਦਾ ਹੈ, ਮਿਹਨਤ ਕਰਨੀ ਪੈਂਦੀ। ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਕਬੱਡੀ ਪਈ ਹੋਈ ਹੈ ਫਿਰ ਨੌਜਵਾਨ ਕਹਿੰਦੇ ਪੰਡਤ ਆ, ਇੱਕ ਹਨੀ ਪੰਡਤ ਬੁੱਲੋ ਵਾਲੀ ਹੈ, ਟਾਪ ਦੀ ਕਬੱਡੀ ਖੇਡਦਾ ਹੈ। ਇੱਕ ਨੌਜਵਾਨ ਕਹਿੰਦੇ ਮੇਰੇ ਮਿੱਤਰੋ ਸੰਜੀਵ ਪੰਡਤ ਹੈ, ਪਰ ਆ ਵੇਖਦਾ ਇਹ ਮਨੀ ਪੰਡਤ ਹੈ। ਆਹ ਮੁੰਡੇ ਇੱਕ ਹਨੀ ਹੈ, ਪਰ ਇਹ ਮਨੀ ਹੈ। ਆਦਲ ਨੌਜਵਾਨ ਗੱਭਰੂ, ਇਹ ਕਹਿੰਦੇ
ਕਾਲੂ ਹੈ, ਇਹ ਕਾਲੂ ਹੈ, ਕਹਿੰਦੇ ਬਾਪੂ ਨੇ ਬੜੀ ਤਗੜੀ ਕਬੱਡੀ ਖੇਡੀ ਹੈ। ਆਏ ਹਾਏ, ਇਹ ਕਰਨੇ ਕੋਚ ਦੀ ਤਿਆਰ ਕੀਤੀ ਟੀਮ। ਇਹ ਪੂਰੇ ਪੰਜਾਬ ਦੇ ਮੇਲੇ ਲੁੱਟਦੇ ਜਦੋਂ ਕਦੇ ਕਾਲੂ, ਮਨੀ, ਸ਼ੰਭੂ, ਦੱਲੀ ਤੇ ਆਦਲ।
ਉਧਰ ਬਾਬਾ ਮੋਖਾ ਜੀ ਦੋਨੋਂ ਟੀਮਾਂ ਲਈ 1-100 ਦੇ ਵੱਡੇ ਮਾਨ ਸਨਮਾਨ ਭੇਜਦੇ ਹੈ। ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਰੇਡ ਮੈਦਾਨ ਅੰਦਰ ਨੰਬਰ।
ਟੱਬਰ ਪੈ ਗਿਆ ਕਿ ਕੀ ਕਰੇ ਕਰਤਾਰਾ, ਕਹਿੰਦੇ ਟੱਬਰ ਪੈ ਗਿਆ ਸਾਰਾ। ਇਹ ਸ਼ਾਹਪੁਰ ਮੇਲੇ ਵਾਲੇ ਵੀਰ ਬਾਈ ਦੀ ਤਿਆਰ ਕੀਤੀ ਟੀਮ ਹੈ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ। ਅਗਲੀ ਕਬੱਡੀ।
ਤਰਸ਼ੂ।
ਲਓ ਸਾਹਮਣੇ।
ਤਰਸ਼ੂ ਪਾ ਰਿਹਾ ਨੌਜਵਾਨ ਕਬੱਡੀ। ਹਾਏ ਹਾਏ, ਆਓ ਕਹਿੰਦੇ ਪਿਤਾ ਜੀ ਬਗਾਨੇ ਮੁਲਕ ਬੈਠੇ ਆ। ਆਓ ਧਰਮਿੰਦਰ ਦਾ ਮੁੰਡਾ ਕਹਿੰਦੇ ਕਬੱਡੀ ਪਾਉਣ ਦੇ ਲਈ ਅੱਗੇ ਵਧਿਆ ਹੈ। ਸਰਦਾਰ ਜਗਤਾਰ ਸਿੰਘ ਜੀ ਦਾ ਪੋਤਰਾ ਹੈ। ਆਓ ਖਿਡਾਰੀਆਂ ਨੇ ਬਾਹਾਂ ਕਲਹਿਰੀ ਮੋਰ ਵਾਂਗੂ ਪੈਲ ਪਾਈ ਹੋਈ ਹੈ। ਆਓ ਆਓ, ਇਹ ਛੱਡ ਕੇ ਸ਼ੌਂਕ ਸਮਰਪਿਤ ਖੇਡ ਨੂੰ ਹੋਣਾ ਪੈਂਦਾ ਏ। ਸੋਹਣੀ ਜਿੰਦ ਨੂੰ ਖੇਡ ਦੇ ਲੇਖੇ ਲਾਉਣਾ ਪੈਂਦਾ ਏ। ਐਵੇਂ ਨਹੀਂ ਮਿਲਦੇ ਮੈਡਲ ਸੋਨੇ ਚਾਂਦੀ ਦੇ।
ਸਿੱਧਾ ਹੀ ਵਜਿਆ ਵਿੱਚ।
ਉੱਚਾ ਰੁਤਬਾ ਪਾਵਣ ਦੇ ਲਈ ਮਿੱਟੀ ਦੇ ਨਾਲ ਮਿੱਟੀ ਇੱਕ ਦਿਨ ਹੋਣਾ ਪੈਂਦਾ ਏ। ਇਹ ਕਬੱਡੀ ਖੇਡ ਰਹੋ ਇੱਕ ਮੰਤਰ, ਜ਼ੋਰ ਲਾਣਾ ਪੈਂਦਾ ਏ।
ਕਾਡੀ ਖੇਡ ਨਹੀਂ ਕਿ ਮੰਦਰ ਜ਼ੋਰ ਲਗਾਉਣਾ ਪੈਂਦਾ ਏ। ਖੇਡ ਕਾਡੀ ਹੈ, ਖੇਡ ਕਬੱਡੀ ਹੈ ਮੇਰੇ ਵੀਰੋ, ਪਰ ਨੰਬਰ ਇਸੇ ਲਈ ਕਹਿੰਦੇ ਰੇਡਰ ਦਾ।
ਹਲੋ,
ਹਾਂਜੀ,
ਚੰਦਪੁਰ ਦਾ ਮੈਚ ਚੱਲਦਾ ਭਵਨ ਸਿੰਘ ਜੀ। ਆਹ ਮੈਚ ਤੋਂ ਬਾਅਦ ਬੇਨਤੀ ਹੈ ਸੰਗਤ ਰੋਟੀ ਜ਼ਰੂਰ ਛਕ ਲੈਣ, ਪ੍ਰਸ਼ਾਦਾ ਜ਼ਰੂਰ ਛਕ ਕੇ ਜਾ ਕੇ, ਔਰ ਸੇਵਾਦਾਰਾਂ ਵੀਰਾਂ ਨੂੰ ਬੇਨਤੀ ਹੈ ਉਹ ਵੀ ਸੇਵਾ ਕਰਨ ਦੇ ਲਈ ਚਲੇ ਜਾਣਗੇ, ਕਿਉਂਕਿ ਮੈਚ ਚੰਦਪੁਰ ਦਾ ਹੈ, ਸਾਡੀਆਂ ਮਾਤਾਵਾਂ ਭੈਣਾਂ ਵੀਰ ਬਜ਼ੁਰਗ ਬੈਠੇ ਆ, ਆਹ ਮੈਚ ਤਾਂ ਸਾਰੇ ਵੇਖ ਕੇ ਹੀ ਜਾਣਗੇ।
ਕਾਲੂ ਉਸਤਾਦ ਆ, ਕਾਲੂ ਵਧੀਆ ਖੇਲਦਾ।
ਲਓ ਰੇਡ ਪੈ ਗਈ ਇਸ ਲਈ ਖੇਡ ਮੈਦਾਨ ਵਿੱਚ। ਹੁਣ ਵੇਖਣਾ ਵੀ ਜਾਫੀ ਤਿੰਨ ਨੇ। ਨਈਅਰ ਕਰਦਾ ਟਰਾਈ ਪਰ
ਆਏ ਹਾਏ, ਆਓ ਤਾੜੀ ਮਾਰ ਦਿਓ। ਆ ਕੌਣ?
ਆ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਆਏ ਹਾਏ, ਇਹ ਕੌਣ? ਆਦਿਲ ਹੈ।
ਸ਼ਰਾ ਗੱਭਰੂਆ
ਵਾਹ ਓਏ ਆਦਲ, ਜ਼ਹਿਰ ਕਹਿੰਦੇ ਆ ਲੋਕੀ ਇਹਨੂੰ। ਆਏ ਹਾਏ, ਆਏ ਹਾਏ, ਆਏ ਹਾਏ।
ਆ ਆ ਆ ਮੁੜਿਆ ਮੁੜਿਆ ਮੁੜਿਆ, ਹੁਣ ਡੰਗ ਮਾਰਨਾ।
ਔਰ ਸ਼ਾਹਪੁਰੀਆ ਕੋਚ ਵੀ ਹੱਸਦਾ ਹੈ,
ਮੁੜਿਆ ਓਏ ਨਾ ਜਾਂਦਾ, ਮੁੜ ਜਾ ਮੁੜ ਜਾ ਵੀ ਆਪਣੇ ਘਰਾਂ ਨੂੰ।
ਕਿਉਂਕਿ ਜੋਨੀ ਇਸ ਇਲਾਕੇ 'ਚੋਂ ਕਬੱਡੀ ਜਿਹੜੀ ਖਤਮ ਹੋਈ ਸੀਗੀ ਲਗਭਗ। ਜੇਕਰ ਮੁੜ ਕੇ ਕਬੱਡੀ ਸਰਜੀਤ ਕੀਤੀ ਹੈ ਸ਼ਾਹਪੁਰ ਵਾਲੇ ਬਾਈ, ਹਰੀਵਾਲ ਤੋਂ ਜਿੰਦਾ, ਗੋਲਡੀ ਫੌਜੀ ਤੇ ਕਰਨੀ ਕੋਚ ਨੇ ਮੁੜ ਕੇ ਆ ਛੋਟੀਆਂ ਟੀਮਾਂ ਤਿਆਰ ਕਰਦੇ ਆ।
ਇਹ ਆਰਾਮ ਦੇ ਆ ਇਹ।
ਨਹੀਂ ਸਾਡੀ ਕਬੱਡੀ ਲਗਭਗ ਖਤਮ ਸੀਗੀ, ਹੁਣ ਸਿਰਫ 50 ਕਿਲੋ ਤੱਕ ਟੀਮਾਂ ਸਾਡੇ ਕੋਲ ਵਧੀਆ ਤਰੀਕੇ ਦੇ ਨਾਲ ਹੈ। ਔਰ ਅਗਲਾ ਜਿਹੜਾ ਮੁਕਾਬਲਾ ਜਦੋਂ 48 ਕਿਲੋ ਹੋਣਾ ਹੈ, ਕਹਿੰਦੇ ਰਮਨ ਚੰਦਪੁਰ ਵੇਲੇ ਵਾਲਾ ਸੁਰਜੀਤ ਸਿੰਘ ਸ਼ਿੰਦੀ ਦਾ ਪੁੱਤਰ ਹੈ, ਉਹਨੇ ਵੀ ਕਹਿੰਦੇ ਬੜਾ ਨਾਮ ਬੜਾ ਖੱਟਿਆ ਹੈ। ਉਹ ਕਦੇ ਸ਼ਾਹਪੁਰ ਵਾਲੇ ਕੋਚ ਕੋਲ ਜਾਂਦਾ ਹੈ, ਕਦੇ ਗੱਜਪੁਰ, ਕਦੇ ਹਰੀਵਾਲ ਤੇ ਕਦੇ ਚੰਦਪੁਰ। ਉਹ ਚਾਰਾਂ ਕੋਚਾਂ ਤੋਂ ਕਹਿੰਦੇ ਕੋਚਿੰਗ ਲੈਂਦਾ ਹੈ ਰਮਨ। ਉਹ ਵੀ ਕਹਿੰਦੇ ਬੜਾ ਤਕੜਾ ਸੈੱਟ ਤਿਆਰ ਕੀਤਾ 48 ਕਿਲੋ ਲਈ ਹੁਣ ਅੱਜ।
ਨੰਬਰ ਇਸ ਲਈ ਕਹਿੰਦੇ ਰੇਡਰ ਦਾ। 40 ਕਿਲੋ 48 ਕਿਲੋ ਦੇ ਮੈਚ ਖੇਡੇ ਜਾਣਗੇ ਔਰ ਉਹ ਵੀ ਮੈਚ ਮੇਰੇ ਵੀਰੋ ਐਨ ਦੇਖਣ ਯੋਗ ਹੋਣਗੇ। ਆਹ ਮੈਚ ਤੋਂ ਬਾਅਦ ਸੰਗਤ ਪ੍ਰਸ਼ਾਦਾ ਛਕ ਲੇਗੀ। ਬਹੁਤ ਬਹੁਤ ਧੰਨਵਾਦ। ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਹੈ। ਲਓ ਕਬੱਡੀ, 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 ਕਬੱਡੀ।
ਔਰ ਅਗਲਾ ਜਿਹੜਾ ਮੈਚ ਨੰਗਲ ਤੇ ਰੋੜੀ, ਇਹ ਟੀਮਾਂ ਤਿਆਰੀ ਕਰਨਗੀਆਂ। ਨੰਗਲ ਤੇ ਰੋੜੀ ਦੇ ਦਰਮਿਆਨ ਜਿਹੜਾ ਅਗਲਾ ਮੈਚ ਖੇਡਿਆ ਜਾਵੇਗਾ।
ਨਾ ਤੇਰਾ ਨਾ ਮੇਰਾ, ਮੇਲਾ ਸਾਰੀ ਦੁਨੀਆ ਦਾ, ਸਾਧੂ ਪੀਰ ਫਕੀਰ, ਮੇਲਾ ਰਿਸ਼ੀਆਂ ਮੁਨੀਆਂ ਦਾ। ਪਰ ਆਓ ਵੇਖਦੇ ਆ ਬਾਹ ਗੋਲ ਨਹੀਂ ਹੈ ਮੈਦਾਨ ਅੰਦਰ।
ਇਹ ਦੱਲੀ ਹੈ, ਇਹ ਦੱਲੀ ਹੈ, ਦੱਲੀ ਹੈ ਕਹਿੰਦੇ ਵੀਰ ਸਿੰਘ ਦਾ ਲੜਕਾ ਔਰ ਸਰਦਾਰ ਸਵਰਗਵਾਸੀ ਕ੍ਰਿਸ਼ਨ ਸਿੰਘ ਮਹਾਰਾਜ ਜੀ ਦਾ ਪੋਤਰਾ ਔਰ ਦੱਲੀ ਦਲਜੀਤ ਸਿੰਘ ਦਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਅੰਕ ਵਾਧਾ ਕਰ ਗਿਆ ਹੈ।
ਦੱਲੀ ਨੇ ਜੱਫਾ ਲਾ ਦਿੱਤਾ ਹੈ।
ਔਰ ਕਾਲੂ ਆਇਆ ਕਾਲੂ ਤੇ ਗਿਆ ਕਾਲੂ ਵਾਲੀ ਗੱਲ ਕਰਦਾ ਹੈ।
ਆਇਆ ਕਾਲੂ ਤੇ ਗਿਆ ਕਾਲੂ, ਇੱਕ ਆਇਆ ਪ੍ਰੀਤਾ ਤੇ ਗਿਆ ਪ੍ਰੀਤਾ। ਲਾਈ ਕਦੇ ਟੋ ਨਾ ਕੌਡੀ ਤੇ ਕਪੂਰਥਲਾ, ਚੀਜ਼ਾਂ ਕੋਈ ਦੋ ਨਾ। ਔਰ ਮੇਰੇ ਵੀਰ ਬਹੁਤ ਤਗੜੀ ਕਬੱਡੀ ਖੇਡੀ ਹੈ ਔਰ ਕੱਲ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ ਹੈ ਪ੍ਰੀਤਾ ਮੇਰੇ ਵੀਰੋ, ਜਿਹੜਾ ਕਹਿੰਦਾ ਸੀ ਵੀ ਆਇਆ ਪ੍ਰੀਤਾ ਤੇ ਗਿਆ ਪ੍ਰੀਤਾ ਹੈ। ਹੁਣ ਮੁੜ ਕੇ
ਇਹ ਦੇਵੀ ਦਿਆਲ ਪ੍ਰੀਤਾ ਘੋਗਾ ਸ਼ੰਕਰ ਪਿੰਡ ਦੇ ਸੀ। ਪਹਿਲੇ ਸਮਿਆਂ ਦੇ ਵਿੱਚ ਨਾ ਆਉਂਦੇ ਇਹਨਾਂ ਸਟਾਰਾਂ ਦੇ ਔਰ ਖੇਡਣੀ ਉਹਨਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਔਰ ਹਰਨੇਕ ਸਿੰਘ ਲਾਲੀ ਔਰ ਭੀਮ ਸਿੰਘ ਜੀ ਯੂਕੇ ਵਾਲਿਆਂ ਵੱਲੋਂ ਦੋਵਾਂ ਟੀਮਾਂ ਦੇ ਲਈ 2-200 ਰੁਪਏ ਦੇ ਵੱਡੇ ਮਾਣ ਪੁੱਜੇ ਹੈ ਔਰ 100 ਰੁਪਈਆ ਚੰਦਪੁਰ ਦੀ ਟੀਮ ਲਈ ਪੁੱਜਿਆ ਹੈ ਔਰ 250-250 ਰੁਪਏ ਹੋ ਗਿਆ ਜੀ।
ਵਾਹ ਜੀ ਵਾਹ, ਭੀਮ ਸਿੰਘ ਜੀ।
ਔਰ ਸਾਡੇ ਪ੍ਰਦੀਪ ਕੁਮਾਰ ਜੀ ਸ਼ਰਮਾ ਜੀ ਵੱਲੋਂ ਦੋਵਾਂ ਟੀਮਾਂ ਲਈ ਮਾਣ ਸਨਮਾਨ ਪੁੱਜਿਆ ਹੈ। ਉਹ ਮੈਚ ਸਮਾਪਤ ਹੋਣ ਤੋਂ ਬਾਅਦ ਸਾਡੇ ਕੋਲੋਂ ਪ੍ਰਾਪਤ ਕਰ ਲਿਓ।
ਪ੍ਰਦੀਪ ਸ਼ਰਮਾ ਜੀ ਸਾਡੇ ਤੇ ਨਾਲ ਭੀਮ ਸਿੰਘ ਜੀ ਸਾਡੇ ਯੂਕੇ ਵੱਡੇ ਮਾਨ ਸਨਮਾਨ ਕਰਦੇ ਆ। ਬਹੁਤ ਬਹੁਤ ਧੰਨਵਾਦ ਹੈ। ਖੇਡ ਕਬੱਡੀ ਹੈ। ਆਓ ਸਾਹਮਣੇ ਨੌਜਵਾਨ ਗੱਭਰੂ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਪਾਉਣ ਲਈ ਵਧਿਆ ਹੋਇਆ ਹੈ। ਹੁਣ ਵੇਖਦਾ ਵੀ ਮੁੰਡਾ ਕਰਦਾ ਕੋਸ਼ਿਸ਼ਾਂ, ਪਰ ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਨੋਨੀ ਕਾਲੂ ਕਹਿੰਦੇ ਆ ਲੋਕੀ ਇਹਨੂੰ ਪਿਆਰ ਦੇ ਨਾਲ, ਔਰ ਪਿਆਰ ਨਾਲ ਪਿਤਾ ਜੀ ਨੂੰ ਜੱਜ ਕਹਿੰਦੇ ਆ।
ਕਾਲੂ ਕਾਲੂ ਕਹਿੰਦੇ ਇਹਨੂੰ, ਕਾਲੂ ਕਾਲੂ ਕਹਿੰਦੇ ਆ, ਮੇਰੇ ਦਿਲ ਤੇ ਰਾਜ ਉਹ ਕਰਦਾ। ਪਰ ਵੇਖਦਾ ਵੀ ਨੌਜਵਾਨ ਦੂਜੇ ਪਾਸੇ ਕਰਦਾ।